ਕੱਲ੍ਹ ਵੀ ਤੇ ਪਿਛਲੇ ਕਈ ਦਿਨਾਂ ਤੋਂ ਲੋਕ ਇਸ ਗੱਲ ਤੇ ਨਾ ਸਵਾਲ ਵੀ ਪੁੱਛ ਰਹੇ ਸੀਗੇ ਕਿ ਬਲਵੰਤ ਸਿੰਘ ਰਾਜੋਆਣਾ ਬਾਰੇ ਗੱਲਬਾਤ ਅਸੀਂ ਦੱਸਦੇ ਵੀ ਰਹੇ ਹਾਂ, ਪਰ ਕਹਿੰਦੇ ਕਿ ਮਿੰਟੂ ਜੀ ਰੈਗੂਲਰ ਜਾਂਚ ਵਾਸਤੇ ਡੈਂਟਲ ਹਸਪੀਟਲ ਪਟਿਆਲਾ ਉਹਨਾਂ ਨੂੰ ਲੈ ਕੇ ਆਂਦਾ ਸੀ, ਡੈਂਟਲ ਕਾਲਜ, ਤੇ ਉਸ ਤੋਂ ਬਾਅਦ ਉਹਨਾਂ ਨੇ ਕੁਝ ਗੱਲਾਂ ਕਹੀਆਂ ਨੇ ਫਾਂਸੀ ਲੈ ਕੇ। ਪਹਿਲਾਂ ਵੀ ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਫੈਸਲਾ ਲਿਆ ਜਾਵੇ, ਹੁਣ ਵੀ ਉਹਨਾਂ ਨੇ ਕਿਹਾ ਕਿ ਕੌਮ ਦੇ ਸਨਮਾਨ ਲਈ ਹੀ ਬਹੁਤ ਲੰਬੇ ਟਾਈਮ ਤੋਂ ਇਸ ਚੀਜ਼ ਨੂੰ ਲਮਕਾਇਆ ਹੋਇਆ, ਕੋਈ ਨਾ ਕੋਈ ਫੈਸਲਾ ਇਸ ਤੇ ਲਿਆ ਜਾਵੇ।
ਉਹ ਤਾਂ ਓਬਵੀਅਸ ਹੈ, ਕੋਈ ਵੀ ਬੰਦਾ ਆ। ਪਿਛਲੇ ਦਿਨਾਂ 'ਚ ਕੀ ਹੋਇਆ ਕਿ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਜੁਰਮਾਨਾ ਲਾਇਆ ਇੱਕ ਵਿਅਕਤੀ ਦੀ ਲੇਟ ਰਿਹਾਈ ਵਾਸਤੇ।
ਜੀ।
ਹੁਣ ਲੇਟ ਰਿਹਾਈ ਦਾ ਜਿਹੜਾ ਮਾਮਲਾ ਹੈ, ਪ੍ਰੀ ਮੈਚੁਰ ਰਿਹਾਈ ਜਿਸ ਨੂੰ ਕਹਿੰਦੇ ਆ, ਕਿ ਉਹ ਆਪਣੇ ਆਪ ਦੇ ਵਿੱਚ ਇੱਕ ਸਰਕਾਰਾਂ ਵਾਸਤੇ ਸੰਜੀਦਾ ਮੁੱਦਾ ਹੁੰਦਾ, ਜਿਹੜਾ ਕਿ ਅੱਜ ਕੱਲ੍ਹ ਗੈਰ ਸੰਜੀਦਾ ਹੈ।
ਹੂੰ
ਦੂਜੀ ਚੀਜ਼ ਕਿ ਅੱਗੇ ਵੀ ਰਾਜੋਆਣਾ ਨੂੰ ਇੱਕ ਦੋ ਵਾਰੀ ਦੰਦਾਂ ਦੇ ਇਲਾਜ ਵਾਸਤੇ ਲਿਆਂਦਾ ਗਿਆ।
ਹੂੰ
ਜਦੋਂ ਵੀ ਰਾਜੋਆਣਾ ਕੀ ਆ ਕਿ ਰਾਜੋਆਣਾ ਇੰਨਾ ਕੁ ਦਮ ਰੱਖਦਾ ਤੇ ਇੰਨਾ ਕੁ ਉਹਦਾ ਮੁੱਲ ਪੈ ਜਾਂਦਾ ਕਿ ਉਹ ਆਪਦੀ ਗੱਲ ਖੁੱਲ੍ਹੇ ਰੂਪ ਦੇ ਵਿੱਚ ਮੀਡੀਆ ਨੂੰ ਕਹਿੰਦਾ ਤੇ ਠੋਕ ਕੇ ਜੈਕਾਰੇ ਵੀ ਲਾ ਜਾਂਦਾ।
ਜੀ। ਹੂੰ
ਮਤਲਬ ਕਿ ਲੰਮੇ ਸਮੇਂ ਤੋਂ ਪਟਿਆਲਾ ਜੇਲ੍ਹ 'ਚ ਹੈ, ਗਾਰਦ ਗੁਰਦ ਵਾਲੇ ਸਾਰੇ ਹੀ ਤੁਹਾਨੂੰ ਪਤਾ ਹੀ ਹੈ।
ਔਰ ਜਦੋਂ ਵੀ ਮੌਕਾ ਮਿਲਦਾ ਉਹ ਗੱਲ ਕਰਦੇ।
ਇਹੋ ਜਿਹੇ ਬੰਦਿਆਂ ਤੋਂ ਸਰ ਅਗਲਾ ਦੋ ਫੁੱਟ ਦੂਰੀ ਦੀ ਹੋ ਨਾ, ਮੂਸੇ ਵਾਲਾ ਕਹਿੰਦਾ ਸੀ ਕਿੰਨੇ ਫੁੱਟ ਦੀ ਦੂਰੀ ਮੰਡੀਰ ਬਣਾ ਕੇ ਰੱਖਦੀ ਹੈ ਨਾ, ਉੱਦਾਂ ਹੈ ਬਈ, ਐਵੇਂ ਥੋੜ੍ਹੀ ਇੱਥੇ ਇਹ ਕੋਈ ਐ ਨਹੀਂ ਹੁੰਦਾ ਕਿ ਇਹ ਸਾਰਿਆਂ ਦਾ ਹੁੰਦਾ ਸਿਸਟਮ।
ਹੂੰ ਜੀ ਜੀ। ਹੂੰ
ਬੜੇ ਘੱਟ ਲੋਕ ਹੁੰਦੇ ਆ ਜਿਹੜੇ ਫਿਰ ਇੱਦਾਂ ਹਿਰਾਸਤ ਦੇ ਵਿੱਚ ਵੀ ਇੱਕ ਭੈ ਦਾ ਸਬੱਬ ਹੁੰਦੇ ਆ।
ਹੂੰ ਜਿੱਥੇ ਵੀ ਹੁੰਦੇ ਆ ਮਤਲਬ।
ਜਗਤਾਰ ਸਿੰਘ ਹਵਾਰਾ ਨੇ ਮਾਰਿਆ ਸੀ ਨਾ ਥੱਪੜ ਨਿਸ਼ਾਨ ਦੇ, ਦੇਖਿਆ ਥੱਪੜ ਕਦੇ?
ਹਾਂ ਬਿਲਕੁਲ ਦੇਖਿਆ ਜੀ, ਉਹ ਵੀਡੀਓ ਦੇਖੀ ਹੈ।
ਸੋ ਮਤਲਬ ਕਿ ਬੜੀਆਂ ਵੀ ਕਹਾਣੀਆਂ ਵੱਡੀਆਂ ਹੁੰਦੀਆਂ ਨੇ, ਇਹ ਗੁਰਦੇ ਦੇ ਕੰਮ ਹੁੰਦੇ ਆ, ਨਹੀਂ ਤੇ ਅਗਲੇ ਲਿਜਾ ਕੇ ਨਾ ਚੱਕਰ ਦੇ ਵਿੱਚ ਜਹਾਜ਼ ਬਣਾ ਦਿੰਦੇ ਪਟੇ ਮਾਰ ਮਾਰ ਕੇ।
ਹੂੰ ਹਾਂ, ਜ਼ਰੂਰਤ ਜ਼ਰੂਰਤ ਵਾਲੇ ਹੁੰਦੇ ਨੇ।
ਉੱਥੇ ਬਾਹਰ ਤਾਂ ਦਾਊਦ ਬਣਿਆ ਬੈਠਾ ਸੀ, ਆ ਜਾ ਹੁਣ ਅੰਦਰ, ਆਉਣਾ ਤਾਂ ਮੁੜ ਕੇ ਜੇਲ੍ਹ 'ਚ ਹੀ ਹੈ ਨਾ।
ਹੂੰ ਜੀ।
ਸੋ ਇਸ ਕਰਕੇ ਫਰਕ ਹੁੰਦਾ ਹੈ ਨਾ ਜ਼ਰੂਰਤ ਦਾ, ਕੀਤੇ ਕੰਮ ਦਾ,
ਹੂੰ
ਗੜਸ ਦਾ, ਵਾਕਫੀਅਤ ਦਾ, ਨਾਮ ਦਾ, ਬੜਾ ਫਰਕ ਹੁੰਦਾ ਸਰ।
ਜੀ।
ਤਾਂ ਗੱਲ ਇਹ ਹੈ ਕਿ ਰਾਜੋਆਣਾ ਅੱਗੇ ਵੀ ਇਲਾਜ ਵਾਸਤੇ ਆਇਆ ਤੇ ਉਹਨੇ ਠੋਕ ਕੇ ਗੱਲਾਂ ਕੀਤੀਆਂ ਨੇ, ਅੱਜ ਵੀ ਫਾਂਸੀ ਬਾਬਤ ਜੋ ਗੱਲ ਕਹੀ ਹੈ ਸੋ ਕਹੀ ਹੈ।
ਹੂੰ
ਪਰ ਇਸ ਤੋਂ ਅੱਗੇ ਜਿਹੜੀ ਗੱਲ ਹੁਣ ਮੈਂ ਕਹਿਣ ਜਾ ਰਿਹਾ, ਕੱਲ੍ਹ ਤੁਹਾਡਾ ਇੱਕ ਕਮੈਂਟ ਆ ਗਿਆ ਸੀਗਾ ਗਿਆਨੀ ਕੁਲਦੀਪ ਸਿੰਘ ਗੜਗੱਜ ਬਾਬਤ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਵੀ ਕਾਰਜਕਾਰੀ ਜਥੇਦਾਰ ਲਾਇਆ ਜਾ ਸਕਦਾ ਜਾਂ ਜਥੇਦਾਰ ਲਾਇਆ ਜਾ ਸਕਦਾ ਹੈ।
ਜੀ ਹੂੰ ਬਿਲਕੁਲ।
ਦੇਖੋ, ਉਹਦੇ 'ਚ ਦੋ ਗੱਲਾਂ ਸਾਹਮਣੇ ਆਈਆਂ। ਇੱਕ ਤੇ ਮੈਂ ਦੱਸਦਾ ਕਿ ਇਹ ਮਾਮਲਾ ਜਦੋਂ ਤੱਕ ਸੁਪਰੀਮ ਕੋਰਟ 'ਚ ਪੈਂਡਿੰਗ ਹੈ, ਕੋਰਟ ਧਾਰਮਿਕ ਮਸਲਿਆਂ ਨਾਲ ਪ੍ਰਭਾਵਿਤ ਨਹੀਂ ਹੁੰਦੀ। ਪਹਿਲੀ ਗੱਲ ਤੁਹਾਨੂੰ ਇਹ ਦੱਸ ਦਿਆਂ, ਠੀਕ ਹੈ ਜੀ।
ਜੀ। ਹੂੰ
ਹਾਂ, ਮੈਂ ਜਿਵੇਂ ਕਿਹਾ ਕਿ ਸਰਕਾਰਾਂ ਪ੍ਰਭਾਵਿਤ ਹੋ ਜਾਂਦੀਆਂ ਹੁੰਦੀਆਂ ਨੇ।
ਹੂੰ ਕੋਰਟ ਨਹੀਂ ਹੁੰਦਾ, ਸਰਕਾਰ ਹੋ।
ਹਾਂਜੀ, ਮੈਂ ਤੁਹਾਨੂੰ ਭਾਈ ਰਣਜੀਤ ਸਿੰਘ ਹੋਰਾਂ ਦੀ ਗੱਲ ਦੱਸੀ ਸੀ ਨਾ, ਜੇ ਨਹੀਂ ਮੈਂ ਯਾਦ ਕਰਵਾਉਣਾ।
ਜੀ।
ਜਦੋਂ ਭਾਈ ਰਣਜੀਤ ਸਿੰਘ ਨੂੰ ਜਥੇਦਾਰ ਥਾਪ ਦਿੱਤਾ ਗਿਆ, ਤਾਂ ਇਹ ਗੱਲ ਇੱਕ ਅਕਾਲੀ ਲੀਡਰ ਨੇ ਔਨ ਕੈਮਰਾ ਦੱਸੀ ਆ
ਹੂੰ
ਕਿ ਬਈ ਉਸ ਵੇਲੇ ਬੜਾ ਫਿਰ ਵੱਡਾ ਕੰਮ ਹੋ ਗਿਆ। ਗੁਜਰਾਲ ਸਾਹਿਬ ਸੀਗੇ ਸ਼ਾਇਦ ਦੇਸ਼ ਦੇ ਪ੍ਰਾਈਮ ਮਿਨਿਸਟਰ, ਗੁਜਰਾਲ ਸਾਹਿਬ, ਆਈ ਕੇ ਗੁਜਰਾਲ, ਇੰਦਰ ਕੁਮਾਰ ਗੁਜਰਾਲ।
ਹੂੰ ਜੀ।
ਬਈ ਹੁਣ ਜਥੇਦਾਰ ਅਕਾਲ ਤਖਤ ਸਾਹਿਬ ਦਾ ਉਹਨੂੰ ਸਰੈਂਡਰ ਕਰਨਾ ਪਵੇ, ਬੜਾ ਵੱਡਾ ਮਾਮਲਾ ਬਣ ਗਿਆ।
ਹੂੰ ਬਹੁਤ ਵੱਡਾ। ਜੀ ਜੀ।
ਗੱਲ ਕੀਤੀ ਗਈ ਆਈ ਕੇ ਗੁਜਰਾਲ ਨਾਲ, ਉਹਨਾਂ ਨੇ ਕਿਹਾ ਮੈਨੂੰ ਲਿਖ ਕੇ ਦੇ ਦਿਓ। ਉਹਨਾਂ ਕਿਹਾ ਜਥੇਦਾਰ ਲਿਖ ਕੇ ਵੀ ਨਹੀਂ ਦੇ ਸਕਦਾ ਸਾਹਿਬ, ਜਥੇਦਾਰ ਲਿਖ ਕੇ ਵੀ ਨਹੀਂ ਦੇ ਸਕਦਾ, ਇਹ ਵੀ ਅਸੂਲਾਂ ਦੇ ਉਲਟ ਹੋ ਜਾਏਗਾ।
ਜੀ। ਹੂੰ ਹੂੰ ਜੀ।
ਫਿਰ ਕਹਿੰਦੇ ਕਿ ਵਿਚਾਲੜਾ ਰਸਤਾ ਇਹ ਕੱਢਿਆ ਗਿਆ ਵੀ ਉਸ ਅਕਾਲੀ ਲੀਡਰ ਨੇ, ਗਰੇਵਾਲ ਸਾਹਿਬ ਸਨ ਹਾਂ ਲੁਧਿਆਣੇ ਵਾਲੇ ਵਾਲੇ, ਮੈਂ ਸੁਣਿਆ, ਮੈਂ ਬਹੁਤ ਸ਼ੌਂਕ ਨਾਲ ਇਹ ਪੁਰਾਣੇ ਘਟਨਾਕ੍ਰਮ ਸੁਣਦਾ ਰਹਿੰਦਾ ਜੀ।
ਜੀ। ਹੂੰ ਹੂੰ
ਉਹ ਕਹਿੰਦੇ ਵੀ ਇਹ ਫਿਰ ਬੜੀ ਵੱਡੀ ਬਿਪਤਾ ਬਣ ਗਈ ਤੇ ਬਾਦਲ ਸਾਹਿਬ ਨੇ ਸਾਨੂੰ ਸੱਦਿਆ, ਟੌਹੜਾ ਸਾਹਿਬ ਵੀ ਸੀ, ਤੇ ਉੱਥੇ ਫਿਰ ਮੈਂ ਉਹਨਾਂ ਨੂੰ ਵੀ ਮਤਲਬ ਇੱਕ ਆਈਡੀਆ ਦਿੱਤਾ ਕਿ ਆਪਾਂ ਐਸਜੀਪੀਸੀ ਬੰਨੀ ਉਹ ਲਿਖ ਦਿੰਦੇ ਹਾਂ, ਨਾ ਤਾਂ ਜਥੇਦਾਰ ਲਿਖ ਰਹੇ ਆ, ਸੰਸਥਾ ਹੈ ਨਾ ਤੇ ਇਲੈਕਟਡ ਬਾਡੀ ਹੈ।
ਹੂੰ ਜੀ। ਔਰ ਨਿੱਜੀ ਤੌਰ ਤੇ ਨਹੀਂ, ਸੰਸਥਾ ਵੱਲੋਂ। ਜੀ।
ਲਓ ਜੀ, ਇਹ ਰਸਤਾ ਨਿਕਲਿਆ ਫਿਰ ਤਾਂ ਮਤਲਬ ਜਿਹੜੀ ਉਹ ਰਹਿੰਦੀ ਸਜ਼ਾ ਵਗੈਰਾ ਜੋ ਵੀ ਸੀ ਭਾਈ ਰਣਜੀਤ ਸਿੰਘ ਦਾ, ਉਹ ਸਭ ਖਤਮ ਕਰ ਦਿੱਤਾ ਗਿਆ ਸੀ।
ਹੂੰ ਜੀ।
ਇੱਥੋਂ ਹੀ ਇਹ ਪਟੀਸ਼ਨ ਚੱਲੀ ਆ, ਇਸੇ ਤੋਂ ਹੀ ਮਤਲਬ ਕਿ ਪ੍ਰੇਰਿਤ ਹੈ ਜੋ ਰਾਜੋਆਣਾ ਦੀ ਪਟੀਸ਼ਨ ਹੈ, ਕਿਉਂਕਿ ਰਾਜੋਆਣਾ ਨੇ ਤੇ ਮਰਸੀ ਪਟੀਸ਼ਨ ਪਾਈ ਨਹੀਂ
ਪਾਈ ਨਹੀਂ, ਆਪ ਨਹੀਂ ਪਾਈ। ਹੂੰ
ਸਰ, ਇਹਨਾਂ ਨੇ ਕਨਫੈਸ ਕੀਤਾ ਹੋਇਆ ਹੈ। ਇੱਥੇ ਇੱਥੇ ਸਰ ਕੋਈ ਕਿਸੇ ਦਾ ਬਟੂਆ ਮਾਰ ਕੇ ਸਟੇਸ਼ਨ ਤੇ ਕਨਫੈਸ ਨਹੀਂ ਕਰਦਾ, ਕੇਸ ਲੜਦਾ।
ਜੀ ਜੀ ਬਿਲਕੁਲ।
ਇੱਥੇ ਸੀਐਮ ਮਾਰ ਕੇ ਕਨਫੈਸ ਕੀਤਾ ਸੀ ਅਗਲਿਆਂ, ਤਾਂ ਫਿਰ ਰਾਹਤ ਕਿੱਥੇ ਮਿਲਦੀ?
ਹੂੰ
ਮਰਸੀ ਪਟੀਸ਼ਨ ਜਿਹੜੀ ਸੀਗੀ ਉਹ ਐਸਜੀਪੀਸੀ ਬਣੀ ਹੋਈ ਪਾਈ ਗਈ ਸਾਹਿਬ।
ਜੀ।
ਤਾਂ ਇਸ ਕਰਕੇ ਇਹ ਚੀਜ਼ ਜਿਹੜੀ ਆ ਮਤਲਬ ਕਿ ਹੁਣ ਇਸ ਪੱਖ ਤੋਂ ਵਿਚਾਰੀ ਜਾ ਸਕਦੀ ਆ ਕਿ ਸੁਪਰੀਮ ਕੋਰਟ ਪ੍ਰਭਾਵਿਤ ਨਹੀਂ ਹੁੰਦਾ ਧਾਰਮਿਕ ਫੈਸਲਿਆਂ ਤੋਂ, ਹਾਂ ਸਰਕਾਰ ਕੇਂਦਰ ਦੀ ਪ੍ਰਭਾਵਿਤ ਹੋ ਸਕਦੀ। ਇੱਕ ਨੰਬਰ ਨੁਕਤਾ। ਦੂਜਾ ਨੰਬਰ ਨੁਕਤਾ, ਮੇਰੀ ਗੱਲ ਹੋਈ ਮਤਲਬ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਜੋ ਕੱਲ ਆਪਣੀ ਗੱਲ ਚੱਲ ਰਹੀ ਸੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਬਦਲਿਆ ਜਾ ਸਕਦਾ ਹੈ, ਹੁਣ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਨਹੀਂ, ਦਸਤਾਰਬੰਦੀ ਦਾ ਬੇਸ਼ੱਕ ਜਿਹੜਾ ਇਹ ਦਸਤੂਰ ਹੈ ਉਹ ਨਵੇਂ ਸਿਰੇ ਤੋਂ ਪਾਇਆ ਜਾ ਰਿਹਾ ਹੈ, ਯਾਨੀ ਦਸਤਾਰਬੰਦੀ ਦੁਬਾਰਾ ਸਮਾਗਮ, ਪਰ ਇਹਦੇ ਵਿੱਚ ਅਸਹਿਮਤ ਜਥੇਬੰਦੀਆਂ ਜਾਂ ਧਿਰਾਂ ਜਿਹੜੀਆਂ ਨੇ ਉਹ ਆ ਸਕਦੀਆਂ।
ਜੀ। ਦੁਬਾਰਾ, ਹਾਂਜੀ।
ਸੰਭਾਵਨਾ ਹੁਣ ਇਹ ਬਣ ਗਈ ਆ,
ਜੀ।
ਸੰਭਾਵਨਾ ਮਤਲਬ ਕਿ ਇਹ ਰਾਜੋਆਣਾ ਦੇ ਮਾਮਲੇ 'ਚ ਗੱਲ ਨਿਕਲੀ ਹੈ ਕਿ ਸੰਭਾਵਨਾ ਇਹ ਬਣ ਗਈ ਹੈ ਕਿ ਅਸਹਿਮਤ, ਨਾਰਾਜ਼ ਕਹਿ ਲਓ ਜਾਂ ਨਿਰਾਸ਼ ਜਿਹੜੇ ਬੰਦੇ ਹੁੰਦੇ ਨੇ, ਕਿ ਉਹਨਾਂ ਨੂੰ ਵੀ ਸਹਿਮਤ ਕੀਤਾ ਜਾ ਸਕਦਾ ਏਕੇ ਦਾ ਪ੍ਰਗਟਾਵਾ, ਕਿਉਂਕਿ ਇੱਥੋਂ ਹੀ ਫਿਰ ਗਾਂਹ ਤੁਹਾਨੂੰ ਪਤਾ ਨਾ ਸਮਾਗਮ ਚੱਲਣੇ ਨੇ, ਜੋ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਆ ਰਿਹਾ, SGPC ਆਪਣੇ ਪੱਧਰ ਤੇ ਸਮਾਗਮ ਕਰ ਰਹੀ ਹੈ ਨਾ, ਸਰਬ ਧਰਮ ਸੰਮੇਲਨ ਵੀ ਕਾਲ ਕਰ ਰਹੇ ਨੇ ਮੇਰੇ ਖਿਆਲ ਦੇ ਨਾਲ, ਜਿੰਨੀ ਕੁ ਮੇਰੀ ਜਾਣਕਾਰੀ ਹੈ।
ਹੂੰ। ਜੀ। ਹਾਂਜੀ। ਹੂੰ ਹੂੰ ਹੂੰ।
ਤਾਂ ਉਸ ਤੋਂ ਬਾਅਦ ਇੱਕ ਮੌਕਾ ਬਣੇਗਾ ਕਿ ਹਾਂ ਭਾਈ ਆਪਾਂ ਇੱਕ ਹੋ ਕੇ ਚੱਲੀਏ ਤਾਂ ਕਿ ਸਮਾਗਮ ਨੇਪਰੇ ਚਾੜ੍ਹੇ ਜਾ ਸਕਣ।
ਜੀ। ਜੀ ਜੀ ਹਾਂ, ਇਹ ਦੂਸਰਾ ਪੁਆਇੰਟ, ਹਾਂਜੀ।
ਇਹ ਨਵੀਂ ਜਾਣਕਾਰੀ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਕਹਿ ਲਓ ਕਿ ਆਪਾਂ ਨੂੰ ਮਿਲੀ ਹੈ।
ਜੀ ਮਿੰਟੂ ਜੀ, ਦੋ ਕਮੈਂਟ ਨੇ ਇਸ ਖਬਰ ਦੇ ਨਾਲ ਜੁੜੇ, ਮੈਂ ਪੜ੍ਹ ਦੇਣਾ ਜੀ। ਰਾਜਕੁਮਾਰ ਜੀ ਕਹਿ ਰਹੇ ਨੇ ਕਿ ਇਹ ਘਟਨਾ ਜਗਤਾਰ ਸਿੰਘ ਹੋਰਾਂ ਨੇ ਕਹਿੰਦੇ ਦੱਸੀ ਸੀਗੀ, ਟੈਲੀਵਿਜ਼ਨ ਦਾ ਵੀ ਹਵਾਲਾ ਦੇ ਰਹੇ ਨੇ। ਤੇ ਮੁਕੱਦਰ ਸਿੰਘ ਔਲਖ ਜੀ ਕਹਿ ਰਹੇ ਕਿ
ਕਿਹੜੀ ਨਹੀਂ, ਇਹ ਘਟਨਾ ਤੇ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਦੱਸੀ ਹੈ, ਜਿਹੜੀ ਮੈਂ ਉਹ ਅਕਾਲੀ ਲੀਡਰ ਸੀ, ਪੇਸ਼ੇ ਤੋਂ ਵਕੀਲ ਨੇ, ਉਹਨਾਂ ਨੇ ਖੁਦ ਦੱਸੀ ਹੈ ਕਿ ਮੇਰੇ ਘਰ ਟੈਲੀਫੋਨ ਆਇਆ ਸੀ, ਬਾਦਲ ਸਾਹਿਬ ਬੜੇ ਚਿੰਤਤ ਸੀ, ਕਹਿੰਦੇ ਵੀ ਛੱਡੋ ਖਾਣਾ ਬਾਣਾ ਤੇ ਆ ਜਾਓ ਹੁਣ ਦਬਦਾ।
ਹੂੰ।
ਕਹਿੰਦੇ ਫਿਰ ਸ਼ਾਇਦ ਬਾਦਲ ਸਾਹਿਬ ਉੱਥੇ ਆਏ ਵੀ ਸਨ, ਦਬਾ ਦਬ ਪਹੁੰਚੇ ਵੀ ਤੇ ਫਿਰ ਉਸ ਤੋਂ ਬਾਅਦ ਹੱਲ ਕੱਢਿਆ ਗਿਆ।
ਜੀ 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 ਮੁਕੱਦਰ ਸਿੰਘ ਜੀ ਦਾ ਕਮੈਂਟ ਵੀ ਮੈਂ ਪੂਰਾ ਕਰ ਦਿਆਂ ਜੀ। ਇਹ ਕਹਿੰਦੇ ਕਿ ਲੋਕ ਕਦੇ ਵੀ ਇਦਾਂ ਦੇ ਬੰਦੇ ਨੂੰ ਜਥੇਦਾਰ ਕਹਿੰਦੇ ਨਹੀਂ ਲਾਉਣਗੇ, ਜਿਹੜਾ ਮਰਜ਼ੀ ਦਾ ਮਾਲਕ ਹੋਵੇ, ਕਹਿੰਦੇ ਮੁੜ ਕੇ ਫਿਰ ਉਹਨਾਂ ਨੂੰ ਪਾਸੇ ਕਰਨਾ ਔਖਾ ਹੋ ਜਾਂਦਾ।
ਆ ਉਹ ਅੱਗੇ ਵੀ ਹੈ ਚੀਜ਼ ਇਹਨਾਂ ਦੀ ਵੀ ਜਿਹੜੀ ਗੱਲ ਪੀਬੀ ਇਕੱਤੀ ਵਾਲਿਆਂ ਦੀ ਹੈਗੀ ਆ, ਕਿਉਂਕਿ ਭਾਈ ਰਣਜੀਤ ਸਿੰਘ ਲਾਏ ਤਾਂ ਗਏ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਜੋ ਵਿਵਾਦ ਹੋਇਆ, ਜਿਹੜਾ ਅੱਜ ਤੱਕ ਵੀ ਭਾਈ ਰਣਜੀਤ ਸਿੰਘ ਦਾ ਵਿਵਾਦ ਚੱਲ ਰਿਹਾ।
ਹੂੰ।
ਤੁਸੀਂ ਦੇਖੋਗੇ ਤਾਂ ਭਾਈ ਰਣਜੀਤ ਸਿੰਘ ਬਹੁਤ ਤਿੱਖਾ ਬੋਲਦੇ ਨੇ ਬਾਦਲ ਫੈਮਿਲੀ ਤੇ SGPC ਤੇ, ਬਹੁਤ ਹੀ ਜ਼ਿਆਦਾ ਤਿੱਖਾ, ਠੀਕ ਹੈ ਨਾ ਜੀ।
ਜੀ।
ਤਾਂ ਉਦੋਂ ਫੈਸਲਿਆਂ ਕਰਕੇ ਇਹ ਵੀ ਇਹਨਾਂ ਦੀ ਗੱਲ ਜਿਹੜੀ ਹੈ ਵੈਲਿਡ ਹੈ ਕਿ ਬਹੁਤ ਕੁਝ ਦੇਖਿਆ ਜਾਂਦਾ, ਕਿਉਂਕਿ ਸਿਆਸਤ ਕਿਤੇ ਨਾ ਕਿਤੇ ਆਪਣੇ ਚਸ਼ਮੇ ਤੋਂ ਵੀ ਚੀਜ਼ਾਂ ਨੂੰ ਵਾਚਦੀ ਹੈ ਨਾ ਸਰ।
ਹੂੰ। ਜੀ ਬਿਲਕੁਲ, ਸਾਰੇ ਪੱਖ ਵੇਖ ਕੇ ਰੱਖ ਕੇ ਸਾਹਮਣੇ ਫੇਰ ਹੀ ਹੁੰਦੀਆਂ ਨੇ ਗੱਲਾਂ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ।